ਫਾਜ਼ਿਲਕਾ ਦੀ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਐਡਵੋਕੇਟ ਸੁਰੇਂਦਰ ਸੇਦੇਵਾ ਦੀ ਅਗਵਾਈ ਦੇ ਵਿੱਚ ਹਾਊਸ ਦੀ ਮੀਟਿੰਗ ਹੋਈ ਆਯੋਜਿਤ 16 ਕਰੋੜ 71 ਲੱਖ ਰੁਪਏ ਦਾ ਬਜਟ ਕੀਤਾ ਗਿਆ ਪਾਸ ਫਾਜ਼ਿਲਕਾ ਦੇ ਵਿੱਚ ਅੱਜ ਦਿਨ ਬੁੱਧਵਾਰ ਨੂੰ ਦੁਪਹਿਰ 12 ਵਜੇ ਤਸਵੀਰਾਂ ਸਾਹਿਬ ਨੇ ਆਈਆਂ ਜਿਸ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਐਡਵੋਕੇਟ ਸੁਰੇਂਦਰ ਸੇਦੇਵਾ ਦੀ ਅਗਵਾਈ ਦੇ ਵਿੱਚ ਸਾਰੇ ਐਮਟੀਆ ਦੀ ਮੀਟਿੰਗ ਆਯੋਜਿਤ ਕੀਤੀ ਗਈ ਹੈ ਜਿਸ ਦੇ ਵਿੱਚ 16 ਕਰੋੜ 71 ਲੱਖ ਰੁਪਏ ਦਾ ਬਜਟ ਪਾਸ ਕੀਤਾ ਗਿਆ ਹੈ ਇਸ ਸਬੰਧੀ ਨਗਰ ਕੌਂਸਲ ਦੇ ਪ੍ਰਧਾਨ ਐਡਵੋਕੇਟ ਸੁਰੇਂਦਰ ਸੇਦੇਵਾ ਨੇ ਕਿ ਕੀਤੀ ਜਾਣੀ ਹੈ ਜਿਸ ਨੂੰ ਲੈ ਕੇ ਇਹ ਬਜਟ ਪਾਸ ਕੀਤਾ ਗਿਆ ਹੈ ਉਹਨਾਂ ਨੇ ਇਸ ਸਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ ਜੀ ਪ੍ਰਧਾਨ ਜੀ ਅੱਜ ਹਾਊਸ ਦੀ ਮੀਟਿੰਗ ਬੁਲਾਈ ਗਈ ਸੀ ਕਿਹੜੇ ਐਜੰਡੇ ਰੱਖੇ ਗਏ ਹੈ ਜੀ ਅੱਜ ਅੱਜ ਹਾਊਸ ਦੀ ਇੱਕ ਸਪੈਸ਼ਲ ਮੀਟਿੰਗ ਕਾਲ ਕੀਤੀ ਗਈ ਸੀ ਜਿੰਦੇ ਵਿੱਚ ਸਾਲ 2024-25 ਦਾ ਜਿਹੜਾ ਹੈ ਬਜਟ ਉਹ ਪੇਸ਼ ਕੀਤਾ ਗਿਆ ਹੈ ਇਸ ਬਜਟ ਨੂੰ ਸਾਰੇ ਹਾਊਸ ਦੇ ਵੱਲੋਂ ਸਰਵਪੰਤੀ ਦੇ ਨਾਲ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ ਉਸ ਦੇ ਵਿੱਚ 16 ਕਰੋੜ 71 ਲੱਖ ਰੁਪਏ ਦੀ ਐਸਟੀਮੇਟਡ ਜਿਹੜੀ ਇਨਕਮ ਹੋਣ ਦਾ ਸਾਨੂੰ ਜਿਹੜਾ ਹੈ ਭਰੋਸਾ ਹੈ ਇੱਕ ਸਾਲ ਦੇ ਵਿੱਚ ਔਰ 3 ਕਰੋੜ 9 ਲੱਖ 14 ਹਜ਼ਾਰ ਰੁਪਏ ਸਾਡੇ ਕੋਲ ਜਿਹੜੇ ਹੈ ਉਹ ਇਸ ਤੋਂ ਫੰਡਸ ਵਿੱਚ ਬਕਾਇਆ ਨੇ ਉਸ ਦੇ ਅਕੋਰਡਿੰਗ ਜਿਹੜਾ ਹੈ ਐਕਸਪੈਂਡੀਚਰ ਨੇ ਉਹ 19 ਕਰੋੜ 66 ਲੱਖ 85000 ਰੁਪਏ ਦੇ ਐਸਟੀਮੇਟਡ ਐਕਸਪੈਂਡੀਚਰ ਨੇ ਔਰ ਇਹ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਗਿਆ ਜਿਸ ਨੂੰ ਹਾਊਸ ਨੇ ਪ੍ਰਵਾਨਗੀ ਦਿੱਤੀ ਹੈ ਇਸ ਦੇ ਜੇ ਖਰਚਿਆਂ ਦੀ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਕਰੀ ਤਰੀ 15 ਕਰੋੜ ਰੁਪਏ ਦਾ ਮੁਲਾਜ਼ਮਾਂ ਦੀਆਂ ਸੈਲਰੀਆਂ ਦੇ ਚਲਾ ਜਾਂਦਾ ਹੈ 52 ਲੱਖ ਰੁਪਏ ਕੰਡਿੰਜੈਂਸੀ ਦੇ ਨੇ ਔਰ 4 ਕਰੋੜ 15 ਲੱਖ ਰੁਪਏ ਕਮਿਟਿਡ ਔਰ ਨਾਨ ਕਮਿਟਿਡ ਡਿਵੈਲਪਮੈਂਟ ਦੇ ਵਾਸਤੇ ਜਿਹੜੇ ਹੈ ਸੀਓ ਇਹਦੇ ਵਿੱਚ ਰੱਖੇ ਹੈ ਪਿਛਲੇ ਸਾਲ ਜਿਹੜੀ ਸਾਨੂੰ GST ਔਰ ਰੈਡ ਤੋਂ ਇਨਕਮ ਹੋਈ ਹੈ ਉਹ 7 ਕਰੋੜ 75 ਲੱਖ ਰੁਪਏ ਦੀ ਹੈ ਔਰ ਇਸ ਵਾਰ ਜਿਹੜੀ ਅਸੀਂ ਐਕਸਪੈਕਟ ਕਰਦੇ ਆ ਉਹ ਸਾਨੂੰ 9 ਕਰੋੜ ਰੁਪਏ ਦੀ ਇਨਕਮ ਜਿਹੜੀ ਹੈ ਜੀਐਸਟੀ ਔਰ ਵੈਟ ਤੋਂ ਹੋਏਗੀ ਇਸ ਤੋਂ ਇਲਾਵਾ ਇਸ ਸਾਲ ਅਸੀਂ ਆਪਣੀ ਜਿਹੜੀ ਸਾਡੀ ਐਗਰੀਕਲਚਰ ਲੈਂਡ ਹੈ ਉਹਨੂੰ ਵੀ ਅਸੀਂ ਠੇਕੇ ਤੇ ਦੇਣਾ ਤੇ ਕਰੀਬ ਕਰੀਬ ਸਾਨੂੰ 1.5 ਕਰੋੜ ਰੁਪਏ ਸਾਨੂੰ ਉੱਥੋਂ ਵੀ ਇਨਕਮ ਹੋਣ ਦੇ ਜਿਹੜੇ ਹੈ ਇਸ ਵਾਰ ਪੂਰੇ ਚਾਂਸਸ ਨੇ ਔਰ ਇਸ ਤਰੀਕੇ ਦੇ ਨਾਲ ਜਿਹੜਾ ਹੈ ਡਿਵੈਲਪਮੈਂਟ ਜਿਹੜੀ ਸ਼ਹਿਰ ਦੀ ਹੈ ਉਹਦੇ ਵਾਸਤੇ ਵੀ ਅਸੀਂ ਵਚਨਬੱਧ ਹਾਂ ਸਾਰੇ ਸ਼ਹਿਰ ਦੇ ਵਾਰਡਾਂ ਦੇ ਟੈਂਡਰ ਵੀ ਲਗਾਤੇ ਗਏ ਨੇ ਔਰ ਕਮੰਡ ਦੀ ਸ਼ੁਰੂਆਤ ਵੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਔਰ ਲਗਭਗ ਸਾਡੀ ਕੋਸ਼ਿਸ਼ ਹੋਵੇਗੀ ਕਿ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਅਸੀਂ ਸ਼ਹਿਰ ਦੇ ਹਰ ਵਾਰਡ ਤੱਕ ਡਿਵੈਲਪਮੈਂਟ ਦੀ ਪਹੁੰਚ ਕਰਾਈਏ ਔਰ ਲੋਕਾਂ ਨੂੰ ਵੀ ਵਧੀਆ ਸਹੂਲਤਾਂ ਦੇ ਸਕੀਏ ਅਕਸਰ ਜੇ ਆਪਾਂ ਗੱਲ ਕਰੀਏ ਡਿਵੈਲਪਮੈਂਟ ਦੀ ਸ਼ਹਿਰ ਦੇ ਵਿੱਚ ਤਾਂ ਕਿੰਨੇ ਕਰੋੜ ਰੁਪਏ ਦਾਖਵਾ ਰੱਖਿਆ ਗਿਆ ਹੈ ਜੀ ਡਿਵੈਲਪਮੈਂਟ ਦੇ ਵਾਸਤੇ ਡਿਵੈਲਪਮੈਂਟ ਦੇ ਵਾਸਤੇ ਸਾਡੇ ਕੋਲ ਇਸ ਤੱਕ ਨਗਰ ਕੌਂਸਲ ਦੇ ਵਿੱਚ ਕਰੀਬ 3 ਕਰੋੜ ਰੁਪਏ ਜਿਹੜਾ ਮਿਸਫਲ ਫੰਡ ਦਾ ਪਿਆ ਹੈ ਔਰ ਫਾਈਨਾਂਸ ਕਮਿਸ਼ਨ ਤੋਂ ਜਿਹੜੀ ਸਾਨੂੰ ਸੈਂਟਰ ਗਵਰਨਮੈਂਟ ਤੋਂ ਗ੍ਰਾਂਟ ਆਂਦੀ ਹੈ ਉਹ ਕਰੀਬ 4.5 ਕਰੋੜ ਰੁਪਏ ਸਾਡੇ ਕੋਲ ਹੈ 1 ਕਰੋੜ ਰੁਪਏ ਦੀ ਲਿਮਿਟ ਜੀ ਸਾਡੀ ਜਿਹੜੀ ਸਵਚ ਭਾਰਤ ਦੀ ਸਾਡੇ ਕੋਲ ਹੈ ਉਹ ਵੀ ਸਾਡੇ ਕੋਲ ਪਏ ਹੈ ਡਵੈਲਪਮੈਂਟ ਦੇ ਵਾਸਤੇ ਫੰਡਾਂ ਦੀ ਸਾਡੇ ਕੋਲ ਕੋਈ ਵੀ ਕਮੀ ਨਹੀਂ ਹੈ ਫਿਰ ਵੀ ਅਗਰ ਕੋਈ ਸਾਨੂੰ ਕੋਈ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਜ਼ਰੂਰਤ ਪੈਣ ਤੇ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਕਿਉਂਕਿ ਅਸੀਂ ਅੱਜ ਤੱਕ ਕਦੇ ਵੀ 1 ਰੁਪਿਆ ਵੀ ਪੰਜਾਬ ਸਰਕਾਰ ਤੋਂ ਡਿਵੈਲਪਮੈਂਟ ਦੇ ਵਾਸਤੇ ਕਦੇ ਮੰਗ ਨਹੀਂ ਕੀਤੀ ਕਿਉਂਕਿ ਸਾਡੇ ਕੋਲ ਆਪਣੇ ਸੈਲਫ ਅਕਵਾਇਰਡ ਫੰਡ ਕਾਫੀ ਨੇ ਬਸ ਅਸੀਂ ਤਾਂ ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਹਰ ਵਾੜ ਤੱਕ ਡਿਵੈਲਪਮੈਂਟ ਮੁਲਕ ਚਾਹੀਏ